ਬਸ ਵਧੀਆ ਦਲੇਰ, ਤੂੰ ਸੁਣਾ।
ਕੀ ਹਾਲ ਨੇ? ਵਧੀਆ ਵਧੀਆ ਬੱਬੂ। ਤੈਨੂੰ ਖਬਰ ਪਤਾ ਲੱਗੀ ਇੱਕ?
ਕਿਹੜੀ?
ਅ ਕੈਨੇਡਾ ਦੇ ਵਿੱਚ ਜਿਹੜਾ ਕਿਊਬਿਕ ਆ, ਇਹਨਾਂ ਦੀ ਸਟੇਟ ਆ, ਜਿੱਥੋਂ ਆਪਣੇ ਟਰੂਡੋ ਸਾਹਿਬ ਆਉਂਦੇ ਨੇ, ਜਿੱਥੋਂ ਦਾ ਪ੍ਰਧਾਨ ਮੰਤਰੀ ਬਣਦਾ ਬਣਿਆ ਹੋਇਆ ਹੁਣ, ਉਹ ਰੈਫਰੈਂਡਮ ਕਰਾ ਰਹੀ ਹੈ।
ਹੂੰ। ਅੱਛਾ। ਅੱਛਾ। ਹੂੰ। ਕਿਸ ਚੀਜ਼ ਦਾ?
ਰੈਫਰੈਂਡਮ ਮਤਲਬ ਉਹ ਆਪਾਂ ਦੱਸ ਦਈਏ ਦਰਸ਼ਕਾਂ ਨੂੰ, ਰੈਫਰੈਂਡਮ ਉਹ ਹੁੰਦਾ ਵੀ ਜਦੋਂ ਕੋਈ ਵੀ ਸਟੇਟ ਯੂਨੀਅਨ ਦੇ ਵਿੱਚ ਕਹਿੰਦੀ ਹੈ ਜਾ ਕੇ ਵੀ ਹਾਂ ਅਸੀਂ ਅੱਡ ਹੋਣਾ ਹੈ ਨਾ ਮੁਲਕ ਨਾਲੋਂ, ਤੇ ਇਹ ਚੀਜ਼ਾਂ ਖੈਰ ਆਹ ਮੁਲਕ ਜਿਹੜੇ ਵੈਸਟਰਨ ਨੇ ਇਹ ਅਲਾਓ ਕਰਦੇ ਨੇ ਆ ਚੀਜ਼ਾਂ ਹਨਾ।
ਹੂੰ। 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 ਹਾਂ।
ਤੇ ਪਹਿਲਾਂ ਵੀ ਇੱਕ ਵਾਰ ਕਰਾਇਆ ਸੀ, ਉਦੋਂ ਉਣਤਾਲੀ ਪਰਸੈਂਟ ਵੋਟਾਂ ਪੈ ਗਈਆਂ ਤੇ ਇੱਕ ਪਰਸੈਂਟ ਵੋਟਾਂ ਨਾਲ ਉਹਨਾਂ ਦਾ ਰੈਫਰੈਂਡਮ ਹੋ ਗਿਆ ਸੀਗਾ।
ਹੂੰ।
ਉਹਨਾਂ ਨੇ ਆਹ ਕਿਹਾ ਰੈਫਰੈਂਡਮ ਵੀ ਅਸੀਂ ਕੈਨੇਡਾ ਨਾਲੋਂ ਵੱਖ ਹੋਣਾ, ਅਸੀਂ ਆਪਦਾ ਜਿਹੜਾ ਫਰੈਂਚ ਹੈ, ਫਰੈਂਚ ਕੰਟਰੀ ਜਿਵੇਂ ਫਰਾਂਸ ਹੈ ਨਾ, ਉਵੇਂ ਇੱਕ ਆਪਦੀ ਅੱਡ ਕੰਟਰੀ ਬਣਾਉਣੀ ਹੈ, ਕਿਊਬਿਕ ਨੂੰ ਕੰਟਰੀ ਘੋਸ਼ਿਤ ਕਰਨਾ ਹੈਗਾ।
ਹੂੰ। ਹੂੰ।
ਹੁਣ ਉਹ ਦੁਬਾਰੇ ਰੈਫਰੈਂਡਮ ਦੀਆਂ ਗੱਲਾਂ ਚੱਲ ਰਹੀਆਂ ਨੇ ਤੇ ਮੈਨੂੰ ਐਂ ਲੱਗਦਾ ਆਉਣ ਵਾਲੇ ਇਸ ਸਾਲ ਦੇ ਵਿੱਚ ਜਾਂ ਛੇ ਮਹੀਨੇ ਲਾ ਲਾ ਜਾਂ ਡੇਢ ਸਾਲ ਲਾ ਲਾ, ਦੋ ਸਾਲ ਲਾ ਲਾ, ਰੈਫਰੈਂਡਮ ਆਪਾਂ ਨੂੰ ਦੇਖਣ ਨੂੰ ਮਿਲੂਗਾ।
ਸਹੀ ਗੱਲ ਆ, ਹੋ ਸਕਦਾ ਵੋਟਾਂ ਤੋਂ ਪਹਿਲਾਂ ਹੀ ਹੋ ਜੇ।
ਸੋ ਜੇ ਕੈਨੇਡਾ 'ਚ ਨਹੀਂ ਪੀ ਆਰ ਹੋਊ ਨਾ, ਚੁੱਪ ਕਰਕੇ ਕਿਊਬਿਕ ਮੂਵ ਹੋ ਜਾਓ।
ਉਹ ਵੀ।
ਹੁਣੇ ਹੁਣੇ ਕਿਊਬਿਕ ਮੂਵ ਹੋ ਜਾਓ, ਹੋਰ ਨਹੀਂ ਉੱਥੇ ਜਦੋਂ ਰੈਫਰੈਂਡਮ ਹੋਇਆ ਕਿਊਬਿਕ ਦਾ ਪਾਸਪੋਰਟ ਤਾਂ ਬਣ ਜਾਊਗਾ।
ਬਿਲਕੁਲ।
ਕੈਨੇਡਾ ਨਾਲ ਤੁਹਾਨੂੰ ਬੈਟਰ ਆਪਸ਼ਨ ਦੂਗਾ, ਨਹੀਂ ਨਹੀਂ ਸਾਡੇ ਕਣੀ ਆਓ, ਤੁਹਾਨੂੰ ਆਹ ਦੇਵਾਂਗੇ ਵਾਹ ਦੇਵਾਂਗੇ, ਮੌਕਾ ਵਧੀਆ ਕਿਊਬਿਕ ਜਾਓ।
ਹਾਂ, ਪਰ ਦਲੇਰ ਉਹੀ ਗੱਲ ਆ ਨਾ ਵੀ ਕਿਊਬਿਕ ਵੀ ਕਿਉਂ ਅਲੱਗ ਹੋਣ ਹੋਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇੱਕ ਇਹ ਟਾਈਮ ਇਹ ਜਿਹਾ। ਪਹਿਲੀ ਗੱਲ ਤਾਂ ਚਲੋ ਕਿਊਬਿਕ ਪੁਰਾਣਾ ਰੈਫਰੈਂਡਮ ਹੋਇਆ ਸੀ ਤੇ ਉਹਦੇ ਵਿੱਚ ਕਿਊਬਿਕ ਨੂੰ ਰਾਈਟਸ ਵੀ ਕੁਝ ਐਕਸਟਰਾ ਦਿੱਤੇ ਗਏ ਨੇ ਹਨਾ, ਤੇ ਉਵੇਂ ਹੀ ਹੁਣ ਉਹਨਾਂ ਲਈ ਵੀ ਵਧੀਆ ਮੌਕਾ ਜੇ ਉਹ ਮੌਕਾ ਸੰਭਾਲਣਾ ਚਾਹੁੰਦੇ ਨੇ, ਕਿਉਂਕਿ ਇਸ ਟਾਈਮ ਜੋ ਹਾਲਾਤ ਕੈਨੇਡਾ ਦੇ ਚੱਲ ਰਹੇ ਨੇ ਹਨਾ, ਲੋਕਾਂ ਦੀ ਲਾਈਫ, ਇਕੱਲੇ ਪੰਜਾਬੀਆਂ ਦੀ ਗੱਲ ਨਹੀਂ ਕਰ ਰਿਹਾ ਮੈਂ, ਇੱਥੇ ਦੇ ਜਿਹੜੇ ਬੋਰਨ ਨਾਰਮਲ ਵੀ ਆਪਾਂ ਮਿਡਲ ਕਲਾਸ ਦੀ ਗੱਲ ਕਰੀਏ, ਉਹ ਵੀ ਚੈੱਕ ਤੋਂ ਚੈੱਕ ਤੇ ਜਾ ਰਹੇ ਨੇ ਹਨਾ, ਵੀ ਜੋ ਚੈੱਕ ਆਉਂਦਾ ਉਸੇ ਦਾ ਖਰਚਾ ਨਿਕਲ ਜਾਂਦਾ ਤੇ ਹਾਂ ਨਾ ਬੰਦਾ ਘੁੰਮਣ ਜੋਗਾ।
ਹੂੰ ਹੂੰ ਸਹੀ ਗੱਲ ਆ।
ਮਤਲਬ ਮੋਸਟਲੀ ਜਦੋਂ ਬੰਦੇ ਕੋਲ ਪੈਸੇ ਨਹੀਂ ਇਕੱਠੇ ਹੁੰਦੇ ਜਾਂ ਥੋੜ੍ਹੀ ਬਹੁਤ ਵੀ ਸੇਵਿੰਗ ਹੋਣੋਂ ਹਟ ਜਾਂਦੀ ਹੈ ਨਾ, ਤਾਂ ਉਹ ਸਟ੍ਰੈਸ ਜਾਣਾ ਸ਼ੁਰੂ ਕਰ ਦਿੰਦੇ ਨੇ।
ਹੂੰ
ਤੇ ਉਵੇਂ ਹੀ ਹੁਣ ਇੱਕ ਮਾੜੀ ਉਹ ਬਣੀ ਹੋਈ ਹੈ ਸਾਰਿਆਂ ਦੇ ਦਿਮਾਗ ਦੇ ਵਿੱਚ।
ਬਿਲਕੁਲ।
ਪਹਿਲੀ ਗੱਲ ਤਾਂ ਟਰੂਡੋ ਤੇ ਗੁੱਸਾ ਲੋਕਾਂ ਨੂੰ, ਤੇ ਦੂਜਾ ਹੈਗਾ ਵੀ ਹੁਣ ਹੈਗਾ ਤਾਂ ਕੈਨੇਡਾ ਹੀ ਆ, ਉਹਨਾਂ ਨੂੰ ਪਤਾ ਵੀ ਜੇ ਕੈਨੇਡਾ ਸੈੱਟ ਨਹੀਂ ਹੈਗਾ ਤਾਂ ਸਾਡਾ ਵੀ ਨੁਕਸਾਨ ਆ। ਇਸ ਕਰਕੇ ਹੁਣ ਜੇ ਰੈਫਰੈਂਡਮ ਹੁੰਦਾ ਅਗਲੇ ਸਾਲ ਦੇ ਵਿੱਚ ਵਿੱਚ, ਤਾਂ ਕਿਊਬਿਕ ਨੂੰ ਬਹੁਤ ਵੋਟਾਂ ਉਹਨੇ ਲੈ ਲੈਣੀਆਂ ਨੇ ਕਿ ਹਾਂ ਆਪਣੀਆਂ, ਕਿ ਅਰਾਊਂਡ ਮੈਂ ਕਹਿੰਦਾ ਪੰਜਾਹ ਉਣੰਜਾ ਰਹਿ ਗਿਆ ਸੀ ਪਿਛਲੀ ਵਾਰ, ਤਾਂ ਇਸ ਵਾਰ ਤਾਂ ਗੱਲ ਜਾਊਗੀ ਸੱਤਰ ਸੱਤਰ ਤੱਕ ਫਿਰ।
ਆਪਣੇ ਨਾ ਕਹਿ ਦਿੰਦੇ ਨੇਗੇ ਵੀ ਜਿਵੇਂ ਆਪਣੀਆਂ ਵੀ, ਜਿਵੇਂ ਆਪਣਾ ਪੰਜਾਬ ਦਾ ਵੀ ਇੱਕ ਮੁੱਦਾ ਚੱਲਦਾ ਆ ਰਿਹਾ ਉੱਨੀ ਸੌ ਛਿਆਹਠ ਤੋਂ ਨਾ, ਵੀ ਸਾਨੂੰ ਇੱਕ ਸਪੈਸ਼ਲ ਸੂਬੇ ਦਾ ਅਧਿਕਾਰ ਦਿੱਤਾ ਜਾਵੇ ਕਿਉਂਕਿ ਸਾਡੀਆਂ ਆਜ਼ਾਦੀ ਘਟਾ ਲਈ, ਆਜ਼ਾਦੀ ਦੇ ਮਾਮਲੇ 'ਚ ਲਾ ਲਾ ਹੋਰ 'ਚ ਸਭ ਤੋਂ ਵੱਧ ਸਾਡਾ ਯੋਗਦਾਨ ਆ।
ਹੂੰ। ਹੂੰ।
ਠੀਕ ਹੈ। ਐਂ ਹੁਣ ਜਿਵੇਂ ਹੁਣ ਸਰਕਾਰ ਬਣੀ ਆ ਬਿਹਾਰ ਕਹਿੰਦਾ ਵੀ ਸਾਨੂੰ ਇੱਕ ਸਪੈਸ਼ਲ ਸੂਬਾ ਦਿੱਤਾ ਜਾਵੇ ਹਨਾ, ਆਂਧਰਾ ਪ੍ਰਦੇਸ਼ ਕਹਿੰਦਾ ਵੀ ਸਾਨੂੰ ਦਿੱਤਾ ਜਾਵੇ ਸੂਬਾ।
ਹੂੰ। ਹੂੰ।
ਇਹਨਾਂ ਨੇ ਕਿਊਬਿਕ ਨੂੰ ਕੈਨੇਡਾ ਨੇ ਆਲਰੇਡੀ ਇੱਕ ਸਪੈਸ਼ਲ ਸੂਬੇ ਦਾ ਅਧਿਕਾਰ ਦਿੱਤਾ ਹੋਇਆ ਸੀਗਾ। ਉੱਥੇ ਕੋਈ ਵੀ ਬੋਰਡ ਹੈ ਸਾਰਾ ਫਰੈਂਚ ਦੇ ਵਿੱਚ ਲਿਖਿਆ ਹੋਇਆ, ਫਰੈਂਚ ਉਹਨਾਂ ਨੇ ਪਹਿਲ ਦੇ ਆਧਾਰ ਤੇ ਲਿਖੀ ਹੋਈ ਹੈ, ਦੂਜੇ ਨੰਬਰ ਤੇ ਇੰਗਲਿਸ਼ ਲਿਖੀ ਹੋਈ ਹੈ।
ਹਾਂ।
ਜਿਵੇਂ ਐਗਜ਼ਿਟ ਆਪਾਂ ਕਹਿੰਦੇ ਹਾਂ ਬਾਹਰ ਜਾਣਾ, ਉਹਨਾਂ ਨੇ ਸੌਟੀ ਲਿਖਿਆ ਹੋਇਆ ਹੈ ਨਾ।
ਹੂੰ।
ਆਪਾਂ ਕਹਿੰਦੇ ਹਾਂ K F C, K F C ਨੂੰ ਵੀ ਉਹਨਾਂ ਨੇ ਆਪਦੀ ਭਾਸ਼ਾ 'ਚ ਲਿਖਿਆ ਹੈ ਪੀ ਐਫ ਕੇ।
ਪੀ ਐਫ ਕੇ।
ਮਤਲਬ ਉਹਨਾਂ ਨੇ ਆਪਦੀ ਭਾਸ਼ਾ ਨੂੰ ਪ੍ਰਾਇਓਰਟੀ ਦਿੱਤੀ ਹੋਈ ਹੈਗੀ ਫਰੈਂਚ ਨੂੰ, ਤੇ ਹੁਣ ਉਹ ਉਸੇ ਆਧਾਰ ਤੇ ਕਹਿੰਦੇ ਨੇ, ਉਸੇ ਤਰਜ਼ ਤੇ ਵੀ ਅਸੀਂ ਇੱਕ ਵੱਖਰਾ ਸੂਬਾ ਬਣਾਉਣਾ, ਜਿਵੇਂ ਕਿ ਫਰਾਂਸ ਹੈ, ਫਰਾਂਸ ਦੇ ਵਿੱਚ ਵੀ ਫਰੈਂਚ ਬੋਲੀ ਜਾਂਦੀ ਹੈ, ਵੀ ਸਾਨੂੰ ਇੱਕ ਵੱਖਰਾ ਕਰੋ ਕੈਨੇਡਾ ਤੋਂ, ਵੀ ਅਸੀਂ ਕਿਉਂਕਿ ਇੱਥੋਂ ਵੱਖ ਹੋਣਾ। ਤੇ ਇੱਕ ਪਾਸੇ ਆਪਣਾ ਪ੍ਰਵਾਸ ਹੋ ਰਿਹਾ, ਆਪਾਂ ਪੰਜਾਬੀ ਕਹਿੰਦੇ ਨਹੀਂ ਅਸੀਂ ਤਾਂ ਕੈਨੇਡਾ ਜਾਣਾ, ਤੇ ਕੈਨੇਡਾ ਵਾਲੇ ਲੋਕ ਕਹਿੰਦੇ ਅਸੀਂ ਤਾਂ ਕੈਨੇਡਾ ਤੋਂ ਵੱਖ ਹੋਣਾ।
ਹਾਂ ਬਿਲਕੁਲ।
ਆਪਾਂ ਕਹਿ ਰਹੇ ਹਾਂ ਵੀ ਪੰਜਾਬ ਤੋਂ ਆ ਰਹੇ ਨੇ ਲੋਕ, ਪਰ ਇਹ ਚੀਜ਼ਾਂ ਤੋਂ ਆਪਾਂ ਗੌਰ ਨਹੀਂ ਕਰ ਰਹੇ ਵੀ ਕੈਨੇਡਾ ਛੱਡ ਕੇ ਵੀ ਬਹੁਤ ਗੋਰੇ ਨੇ ਜਿਹੜੇ ਉਹ ਵੱਖ-ਵੱਖ ਕੰਟਰੀਆਂ ਦੇ ਵਿੱਚ ਮੂਵ ਹੋ ਰਹੇ ਨੇ, ਆਪਦਾ ਕੰਮ ਕਾਰ ਸੈਟਲ ਕਰ ਰਹੇ ਨੇ।
ਹਾਂ, ਹੁਣ ਉਹੀ ਆ, ਜਿਵੇਂ ਆ ਤੂੰ ਹੁਣ ਗੱਲ ਨਹੀਂ ਕਰੀ ਹੈਗੀ ਫਰੈਂਚ ਵਾਲੇ, ਉੱਥੇ ਵੀ ਇੱਕ ਗੱਲ ਹੋਰ ਵੀ ਆ, ਉੱਥੇ ਇੰਗਲਿਸ਼ ਮੋਸਟਲੀ ਲੋਕਾਂ ਨੂੰ ਆਉਂਦੀ ਨਹੀਂ ਹੈਗੀ, ਉਹਨਾਂ ਦੀ ਮੇਨ ਫਰੈਂਚ ਆ, ਉਹ ਫਰੈਂਚ ਦੇ ਵਿੱਚ ਹੀ ਆਪਣਾ ਕਰਦੇ ਨੇ ਜੋ ਕਰਦੇ ਨੇ ਹਨਾ। ਤੇ ਇੰਗਲਿਸ਼ ਚਲੋ ਥੋੜ੍ਹਾ ਬਹੁਤ ਬੋਰਡਾਂ ਤੇ ਸਮਝਣ ਵਾਸਤੇ, ਟੂਰਿਸਟਾਂ ਵਾਸਤੇ, ਟਰੈਵਲਰਾਂ ਵਾਸਤੇ ਉਹਨਾਂ ਨੇ ਰੱਖੀ ਹੋਈ ਆ ਕਿ ਤਾਂ ਕਿ ਪ੍ਰੋਬਲਮ ਨਾ ਹੋਵੇ, ਪਰ ਮੋਸਟਲੀ ਉੱਥੇ ਫਰੈਂਚ ਹੀ ਚੱਲਦੀ ਆ।
ਹੂੰ
ਤੇ ਜਿਵੇਂ ਆ ਕੇ ਐਫ ਸੀ ਵਾਲੀ ਗੱਲ ਕੀਤੀ ਸੀ, ਉਹਨਾਂ ਨੇ ਪੀ ਐਫ ਕੇ ਕੀਤਾ ਹੋਇਆ ਆਪਣਾ, ਕਿਉਂਕਿ ਉਹਨਾਂ ਦੀ ਜਿਹੜੀ ਆਪਾਂ ਗੱਲ ਕਰੀਏ ਅਹ ਜਿਵੇਂ ਉਹਨਾਂ ਦਾ ਆਪਾਂ ਆ ਨਹੀਂ ਹੁੰਦਾ ਹੈਗਾ ਵਰਣਮਾਲਾ ਹੁੰਦੀ ਆ ਊੜਾ ਆੜਾ, ਉਹਨਾਂ ਨੇ ਆਪਦੀ ਚ ਪੀ ਐਫ ਕੇ ਕੀਤਾ ਹੋਇਆ, ਕਿਉਂਕਿ ਉੱਥੇ ਕੇ ਐਫ ਸੀ ਨੇ ਉੱਥੇ ਪੀ ਐਫ ਕੇ ਹੀ ਆ।
ਹੂੰ ਹੂੰ
ਪਰ ਆਪਣੇ ਮੈਂ ਥੋੜੇ ਦਿਨ ਪਹਿਲਾਂ ਇੱਕ ਦੇਖਿਆ ਸੀ ਨਾ ਬੋਰਡ, ਜਿੱਥੇ ਹੁਣ ਕਿਹਾ ਨਹੀਂ ਕਿ ਸਾਰਿਆਂ ਤੇ ਇੱਕ ਬੋਰਡ ਲਿਖਣਾ ਪੰਜਾਬੀ ਦੇ ਵਿੱਚ, ਹੁਣ ਇੰਗਲਿਸ਼ ਦਾ ਹੈਗਾ ਕੇ ਐਫ ਸੀ, ਇਹ ਕੋਈ ਨਾਮ ਨਹੀਂ ਹੈਗਾ, ਇਹ ਤਾਂ ਸਿਰਫ ਇੱਕ ਉਹਨਾਂ ਦੇ ਪਹਿਲੇ ਪਹਿਲੇ ਅੱਖਰ ਲਿਖੇ ਹੋਏ ਨੇ ਨਾ ਸ਼ਾਰਟ ਫਾਰਮ ਦੇ ਵਿੱਚ।
ਹੂੰ ਹੂੰ
ਉਵੇਂ ਹੀ ਜਦੋਂ ਪੰਜਾਬੀ 'ਚ ਲਿਖਿਆ, ਪੰਜਾਬੀ 'ਚ ਕੱਕੇ ਲਾਵਾਂ ਕੇ, ਆੜੇ ਦੇ ਉੱਤੇ ਦਲਾਵਾਂ ਅੱਧਕ ਐਫ, ਫਿਰ ਸੱਸੇ ਨੂੰ ਬਿਹਾਰੀ ਸੀ, ਹਨਾ।
ਹੂੰ ਹੂੰ।
ਵੀ ਉਹ ਤਾਂ ਉਹਨਾਂ ਦਾ ਕੇ ਐਫ ਸੀ ਆ, ਉਵੇਂ ਉਹਨਾਂ ਨੇ ਪੀ ਐਫ ਕੇ ਬਣਾਇਆ, ਫਿਰ ਆਪਣਾ ਵੀ ਕੁਝ ਹੋਰ ਹੋਣਾ ਚਾਹੀਦਾ ਸੀ ਨਾ, ਆਪਾਂ ਸਿਰਫ ਕਾਪੀ ਕਰ ਰਹੇ ਹਾਂ।
ਇਹਦਾ ਆਪਣੇ ਪਤਾ ਕੀ ਹੋਣਾ ਚਾਹੀਦਾ ਸੀਗਾ, ਕੰਟੱਕੀ ਦਾ ਫਰਾਈਡ।
ਹਾਂ, ਐਵੇਂ ਹੋਣਾ ਚਾਹੀਦਾ ਸੀ।
ਹਾਂ, ਕਿਉਂਕਿ ਕੇ ਤੇ ਤਾਂ ਕੰਟੱਕੀ ਆ, ਕੰਟੱਕੀ ਇੱਕ ਅਮਰੀਕਾ ਦਾ ਉਹ ਹੈ ਸੂਬਾ ਹਨਾ।
ਸੂਬਾ ਆ, ਹਾਂ।
ਅਮਰੀਕਾ ਦੇ ਵਿੱਚ ਇੱਕ ਕੰਟੱਕੀ ਸਿਟੀ ਹੈ, ਸਿਟੀ ਹੈ ਖਨੀ ਸਟੇਟ ਹੈ, ਸਿਟੀ ਹੈ ਮੇਰੇ ਖਿਆਲ 'ਚ ਕੰਟੱਕੀ।
ਸਿਟੀ ਆ ਮੈਨੂੰ ਲੱਗਦਾ, ਹਾਂ।
ਤੇ ਹਾਂ, ਤੇ ਉਹਦੇ ਨਾਮ ਤੇ ਉੱਥੋਂ ਉਹ ਸ਼ੁਰੂ ਹੋਈ ਸੀ ਕੇ ਐਫ ਸੀ।
ਹੂੰ।
ਤੇ ਆਪਣਾ ਚਲੋ ਦੇਖਿਆ ਜਾਵੇ ਕੰ ਫਰਾਈਡ ਦੇ ਵਿੱਚ ਵੀ ਤਲਿਆ ਹੋਇਆ ਕੰਟੱਕੀ ਦਾ ਤਲਿਆ ਹੋਇਆ ਅਹ ਮੁਰਗਾ, ਮੁਰਗਾ ਹੀ ਕਹਿੰਦੇ ਨਾ ਚਿਕਨ ਨੂੰ, ਠੀਕ ਆ। ਆਪਣੇ ਉਹ ਗੱਲ ਆ, ਫਿਰ ਉਹ ਬੜਾ ਲੰਬਾ ਵਗ ਜਾਂਦਾ ਰਣਵੀਰ, ਦੇਖੇ ਤਾਂ ਬੜਾ ਡੀਪ ਗੱਲ ਹੋ ਜੂਗੀ।
ਨਹੀਂ, ਨਾ ਨਾ, ਛੋਟੇ ਛੋਟੇ ਫਾਰਮ ਦੇ ਵਿੱਚ ਕੱਕਾ, ਫੱਫਾ ਤੇ ਸੱਸਾ।
ਉਹਨਾਂ ਨੇ ਹਾਂ ਹਾਂ ਕੱਕਾ ਫੱਫਾ ਸੱਸਾ ਇਹ ਚੀਜ਼
ਕ- ਕੱਕਾ ਤੇ ਕੰਟੱਕੀ, ਫੱਫੇ ਤੇ ਫਰਾਈਡ, ਜਾਂ ਤੱਤਾ ਹੋ ਸਕਦਾ ਕਿ ਤੱਤੇ ਤੇ ਤ- ਤਲਿਆ ਹੋਇਆ। ਹਾਂ,
ਸਹੀ ਗੱਲ ਆ, ਤਲਿਆ ਹੋਇਆ ਹੋ ਸਕਦਾ ਆਇਆ ਤਾਂ ਫਿਰ ਬਾਹਲਾ ਗੂੜੀ ਪੰਜਾਬੀ ਬਣ ਜੂ ਇਹਦਾ ਫਿਰ ਅਰਥ ਗਲਤ ਨਿਕਲ ਜਾਣਾ।
ਜਿਵੇਂ ਆਪਣੇ ਨਹੀਂ ਹੈਗਾ ਉਧਰ, ਆਪਣੇ ਹੈਗਾ ਨਾਗਰੇ ਵਾਲੇ ਸੱਗੂ ਬਾਈ ਦਾ ਅਮ, ਪਤਾ ਨੀ ਕੀ ਸੀ ਲੰਬਾ ਸਾਰਾ ਕੁਛ, ਮਸ਼ਹੂਰ ਕਰੰਚੀ ਚਿਕਨ।
ਚਿਕਨ ਮਸ਼ਹੂਰ ਚਿਕਨ ਪਤਾ ਨਹੀਂ।
ਹਾਂ, ਮਸ਼ਹੂਰ ਕਰੰਚੀ ਚਿਕਨ।
ਹਾਂ, ਚੱਲ ਠੀਕ ਹੈ, ਤੇ ਆਪਾਂ ਮੁੱਦੇ ਤੋਂ ਨਹੀਂ ਭਟਕਦੇ। ਹਾਂ।
ਤੇ ਇੱਕ ਚੀਜ਼ ਹੋਰ ਦੇਖ ਰਹੇ ਨੇ ਵੀਰ ਹੁਣ ਤੂਰੇ, ਜਿਵੇਂ ਆਪਣਾ ਆਪਾਂ ਕਹਿੰਦੇ ਕਿਊਬਿਕ ਅੱਡ ਹੋ ਰਿਹਾ ਹੈ ਨਾ, ਕਿਊਬਿਕ ਨੇ ਅੱਡ ਹੋਣਾ ਮੰਗਿਆ ਕੈਨੇਡਾ ਤੋਂ, ਪਹਿਲਾਂ ਦਾ ਵੀ ਮੰਗ ਰਿਹਾ ਇਹ, ਕਿਉਂਕਿ ਬਾਈ ਸਪੈਸ਼ਲ ਸੂਬੇ ਦਾ ਅਧਿਕਾਰ ਆ।
ਹਾਂ।
ਇਹ ਕਿਉਂ ਮਿਲੇ ਨੇ ਅਧਿਕਾਰ,
ਹੂੰ।
ਕਿਉਂ ਮਿਲੇ ਨੇ? ਕਿਉਂਕਿ ਬਾਈ ਉੱਥੇ ਖੇਤਰੀ ਪਾਰਟੀ ਸਟਰੋਂਗ ਆ, ਖੇਤਰੀ ਪਾਰਟੀ ਪਾਵਰਫੁੱਲ ਆ।
ਬਿਲਕੁਲ। ਹੂੰ।
ਖੈਰ ਹੁਣ ਮੈਂ ਥੋੜ੍ਹਾ ਜਿਹਾ ਪੰਜਾਬ ਆ ਰਿਹਾ, ਗੱਲ ਲੀਕ ਤੋਂ ਹਟਵੀਂ ਜੀ ਗੱਲ ਆ ਥੋੜ੍ਹੀ ਜੀ। ਆਪਣੀ ਖੇਤਰੀ ਪਾਰਟੀ ਕਿੱਧਰ ਹੈ? ਆਪਣੀ ਖੇਤਰੀ ਪਾਰਟੀ ਦੋ ਫੜ ਕਿਉਂ ਹੋਈ ਪਈ ਅੱਜ ਦੇ ਟਾਈਮ?
ਹੂੰ।
ਅਕਾਲੀ ਦਲ ਹਨਾ, ਸ਼੍ਰੋਮਣੀ ਅਕਾਲੀ ਦਲ ਕਿਉਂ ਇੱਕ ਧੜਾ ਬਾਦਲ ਬਣ ਕੇ ਰਹਿ ਗਿਆ ਤੇ ਦੂਜਾ ਧੜਾ ਬਾਗੀਆਂ ਦਾ ਬਣ ਕੇ ਰਹਿ ਗਿਆ?
ਹੂੰ।
ਕਿਉਂ ਨਹੀਂ ਇੱਕ ਮੰਚ ਤੇ ਇਕੱਠੇ ਹੋ ਕੇ ਉਹ ਇੱਕ ਪਾਰਟੀ ਦਾ ਐਲਾਨ ਕਰਦੇ? ਕਿਉਂ ਨਹੀਂ ਅਕਾਲੀ ਦਲ ਸਟਰੋਂਗ ਹੋ ਰਹੀ? ਜੋ ਮੈਂ ਹੈ ਨਾ ਦੋ ਹਜ਼ਾਰ ਸਤਾਰਾਂ ਸੋਲਾਂ ਤੋਂ ਬਾਅਦ ਦੇਖੀ ਹੈ ਚੀਜ਼, ਪਹਿਲਾਂ ਅਕਾਲੀ ਦਲ ਪਿੰਡੋਂ ਪੱਧਰੀ ਦੇਖਿਆ ਜਾਵੇ, ਪਿੰਡੋਂ ਪੱਧਰੀ ਜਦੋਂ ਵੋਟ ਘਟਦੀ ਹੈ ਨਾ, ਉਹ ਮੈਟਰ ਕਰਦੀ ਹੈ ਵੱਡੇ ਲੈਵਲ ਤੇ, ਵੋਟ ਇਫੈਕਟ ਮਾਰਦੀ ਹੈ। ਪਹਿਲਾਂ ਅਕਾਲੀ ਦਲ ਜੁੜੇ ਹੋਏ ਸੀਗੇ ਜਥੇਦਾਰ ਅਕਾਲੀ ਦਲ ਨਾਲ, ਆਪਣੇ ਪਿੰਡੋਂ ਪੱਧਰੀ ਹੈ ਨਾ, ਵਧੀਆ ਰਸੂਖਦਾਰ ਬੰਦੇ, ਠੀਕ ਹੈ, ਉਹ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ, ਸ਼੍ਰੋਮਣੀ ਅਕਾਲੀ ਦਲ ਨਾਲ, ਤੇ ਉਹ ਵੋਟ ਪਿੰਡੋਂ ਵਧਾ ਕੇ ਦਿੰਦੇ ਤੇ ਤੇ ਪਿੰਡੋਂ ਵੋਟ ਵੱਧਦੀ ਸੀ ਕਿਉਂਕਿ ਉਹਨਾਂ ਦੀ ਇੱਜ਼ਤ ਸੀ।
ਹੂੰ। ਹੂੰ। ਹਾਂ।
ਅੱਜ ਦੇ ਟਾਈਮ ਅਕਾਲੀ ਦਲ ਦੇ ਪਿੰਡੋਂ ਪੱਧਰੀ ਨੁਮਾਇੰਦੇ ਟੁੱਚੇ ਬੰਦੇ ਨੇ ਯਾਰ, ਜਿਨ੍ਹਾਂ ਦੇ ਮਗਰ ਤੀਹ ਵੋਟਾਂ ਨਹੀਂ ਹੁੰਦੀਆਂ, ਉਹ ਸਾਲੇ ਅਕਾਲੀ ਦਲ ਦੇ ਨੁਮਾਇੰਦੇ ਬਣੇ ਬੈਠੇ ਨੇਗੇ।
ਹੂੰ। ਬਿਲਕੁਲ ਬਿਲਕੁਲ।
ਕਿਤੇ ਨਾ ਕਿਤੇ ਵੱਡੀ ਲੀਡਰਸ਼ਿਪ ਨੂੰ ਸੋਚਣਾ ਚਾਹੀਦਾ ਵੀ ਪਿੰਡ ਪੱਧਰੀ ਕੋਈ ਵਧੀਆ ਬੰਦਾ ਖੜਾ ਹੋਵੇ ਪਿੰਡੋਂ ਪਿੰਡੋਂ। ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡ ਦੇ ਵਿੱਚ ਇੱਕ ਵਧੀਆ ਨੁਮਾਇੰਦੇ ਖੜੇ ਕਰੋ ਤੁਹਾਡੇ ਵੀ, ਜਿਹੜੇ ਤੁਹਾਨੂੰ ਵੋਟ ਵਧਾ ਕੇ ਦੇਣ ਤੇ ਤੁਹਾਡਾ ਰਸੂਖ ਲੋਕਾਂ ਦੇ ਵਿੱਚ ਚੰਗਾ ਜਾਵੇ। ਉਹ ਬੰਦੇ ਨੂੰ ਕੋਈ ਨਹੀਂ ਪੁੱਛਦਾ ਜਿਹਨਾਂ ਜਿਹੜਾ ਅੱਜ ਦੇ ਟਾਈਮ ਤੁਹਾਡਾ ਪਿੰਡੋਂ ਨੁਮਾਇੰਦਾ ਬਣਿਆ ਬੈਠਾ, ਜਿਹੜਾ ਤੁਹਾਨੂੰ ਵੋਟਾਂ ਪੰਦਰਾਂ ਤੋਂ ਤੀਹ ਤੱਕ ਨਹੀਂ ਦਬਾ ਸਕਦਾ ਪਿੰਡੋਂ, ਉਹ ਤੁਹਾਡਾ ਕੀ ਉਹ ਕਰੂਗਾ? ਕਿਹੜੇ ਤੁਹਾਡੀ ਪਾਰਟੀ ਦਾ ਪੱਧਰ ਉੱਚਾ ਚੱਕ ਦੂਗਾ? ਕਿਤੇ ਨਾ ਕਿਤੇ ਕਈ ਚੀਜ਼ਾਂ ਨੇਗੀਆਂ। ਖੇਤਰੀ ਪਾਰਟੀ ਆਪਣੇ ਲੋਕਾਂ ਨੂੰ ਵੀ ਦੇਖਣੀ ਚਾਹੀਦੀ ਆ ਚੀਜ਼ ਵੀ ਖੇਤਰੀ ਪਾਰਟੀ ਵਰਗੀ ਪਾਰਟੀ ਨਹੀਂ ਹੁੰਦੀ। ਅੱਜ ਦੇ ਟਾਈਮ ਦੇਖ ਲਓ, ਮੋਦੀ ਦੀ ਸਰਕਾਰ ਬਣੀ ਹੈ, ਖੇਤਰੀ ਪਾਰਟੀਆਂ ਦਾ ਕਿੱਡਾ ਯੋਗਦਾਨ।
ਬਿਲਕੁਲ।
ਆਂਧਰਾ ਪ੍ਰਦੇਸ਼ ਦੀ ਖੇਤਰੀ ਪਾਰਟੀ ਹੈ, ਬਿਹਾਰ ਦੀ ਖੇਤਰੀ ਪਾਰਟੀ ਹੈ, ਉਹਨਾਂ ਨੇ ਸਮਰਥਨ ਦਿੱਤਾ ਤਾਂ ਕਿਤੇ ਜਾ ਕੇ ਸਰਕਾਰ ਬਣੀ ਆ।
ਬਿਲਕੁਲ।
ਹੁਣ ਜੇ ਖੇਤਰੀ ਪਾਰਟੀਆਂ ਖਤਮ ਹੋ ਜਾਣਗੀਆਂ ਤਾਂ ਇਹ ਤਾਂ ਨੈਸ਼ਨਲ ਪਾਰਟੀਆਂ ਕਾਬੂ ਹੋ ਜਾਣਗੀਆਂ ਸਾਰੇ ਕਿਤੇ, ਉਹ ਤਾਂ ਫਿਰ ਮਨਮਾਨੀ ਕਰਨੀ ਹੈ, ਉਹ ਤੁਹਾਨੂੰ ਕੋਈ ਨਹੀਂ ਸਪੈਸ਼ਲ ਸੂਬਾ ਜਾਂ ਸਪੈਸ਼ਲ ਅਧਿਕਾਰ ਦੇ ਸਕਦੇ।
ਹੂੰ। ਬਿਲਕੁਲ ਬਿਲਕੁਲ।
ਖੇਤਰੀ ਪਾਰਟੀ ਬਹੁਤ ਜ਼ਰੂਰੀ ਹੈ, ਇਹਨੂੰ ਮੁੜ ਮੁੜ ਸਰਜੀਤ ਕਰਨਾ ਚਾਹੀਦਾ ਤੇ ਲੀਡਰਸ਼ਿਪ ਨੂੰ ਕਈ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ ਆਪਦੇ ਮਨ ਮੁਤਾਬਕ ਚਲਾ ਕੇ।
ਉਹੀ ਆ, ਚਾਹੇ ਕੋਈ ਵੀ ਆ, ਚਾਹੇ ਆਪਾਂ ਹੁਣ ਵਾਲੀ ਸਰਕਾਰ ਲੈ ਲਈਏ ਜਾਂ ਜਿਹੜੀ ਵੀ ਸਰਕਾਰ ਹੈਗੀ। ਇੱਕ ਗੱਲ ਦਾ ਜਿਵੇਂ ਚਲੋ ਮੁੱਖ ਮੰਤਰੀ ਵੀ ਹੈ ਨਾ ਸੋਚ ਸਮਝ ਕੇ ਆਪਦਾ ਆਪਦਾ ਬਣਾਉਂਦੇ ਨੇ ਜੋ ਵੀ ਹੁੰਦਾ, ਜਾਂ ਫਿਰ ਜੋ ਸ਼ੁਰੂ ਤੋਂ ਲੀਡ ਕਰ ਰਿਹਾ ਹੁੰਦਾ, ਜਾਂ ਫਿਰ ਥੋੜ੍ਹਾ ਜਿਹਾ ਨੈਪੋਟਿਜ਼ਮ ਦੇ ਵਿੱਚ ਵੀ ਆ ਜਾਂਦਾ ਕਈ ਵਾਰ।
ਹੂੰ ਹੂੰ
ਤੇ ਦੂਜੇ ਨੰਬਰ ਤੇ ਉਹ ਜਦੋਂ ਉਹ ਦੇਖਦੇ ਨੇ। ਹਾਂ, ਐਮਪੀ ਐਮਪੀ ਵੀ ਥੋੜ੍ਹੇ ਬਹੁਤ ਠੀਕ ਕਰ ਲੈਂਦੇ ਨੇ, ਪਰ ਹੁਣ ਵਾਲੀ ਪਾਰਟੀ ਦਾ ਚਲ ਐਮਐਲਏ ਵੀ ਚਲੋ ਪ੍ਰਧਾਨ ਮੰਤਰੀ ਦੇ ਮੂੰਹ ਤੇ ਹੀ ਬਣ ਗਏ, ਮਤਲਬ ਸੌਰੀ ਮੁੱਖ ਮੰਤਰੀ ਦੇ ਮੂੰਹ ਤੇ ਹੀ ਖੜੇ ਹੋ ਗਏ ਸੀ ਜਿਹੜੇ ਹੋ ਗਏ ਸੀ।
ਨੈਪੋਟਿਜ਼ਮ ਤਾਂ ਬਾੜੀ ਵੀ ਇਹਨਾਂ ਨਹੀਂ ਹੈ।
ਪਰ ਜਿਵੇਂ ਹੁਣ ਮੁੱਖ ਮੰਤਰੀ ਉਹੀ ਆ, ਇੱਕ ਪਾਰਟੀ ਹੀ ਚੁਣਦੀ ਆ ਐਮ ਐਲ ਏ ਕਿਹੜੀ ਜਗ੍ਹਾ ਤੋਂ ਕੌਣ ਹੋਊਗਾ, ਕਿਹਨੂੰ ਟਿਕਟ ਮਿਲੂਗੀ, ਉਹ ਵੀ ਦੇਖ ਕੇ ਲੈਂਦੇ ਨੇ ਨਾ। ਤਾਂ ਉਵੇਂ ਹੀ ਹਰ ਪਿੰਡ ਦੇ ਵਿੱਚ ਜੋ ਵੀ ਉਹਦਾ ਨੁਮਾਇੰਦਾ ਹੁੰਦਾ, ਤਾਂ ਉਹਦੇ ਬਾਰੇ ਵੀ ਥੋੜ੍ਹੀ ਬਹੁਤ ਉਹਨਾਂ ਨੂੰ ਜਾਣਕਾਰੀ ਤਾਂ ਹੋਣੀ ਚਾਹੀਦੀ ਆ ਵੀ ਕੌਣ ਕੀ ਕਰ ਰਿਹਾ ਹਨਾ, ਕਿਹੜਾ ਕਿਹੜਾ ਹੋਣਾ ਚਾਹੀਦਾ। ਵੀ ਉਹੀ ਗੱਲ ਜਿਵੇਂ ਤੂੰ ਕਹੀ ਆ ਕਿ ਵੋਟ ਵੀ ਤਾਂ ਮਿਲੂਗੀ ਨਾ ਜੇ ਕੋਈ ਪਿੰਡ ਦਾ ਇੱਜ਼ਤਦਾਰ ਬੰਦਾ ਕਿਸੇ ਪਾਰਟੀ ਦੇ ਵਿੱਚ ਹੈਗਾ, ਉਹ ਅੱਗੇ ਹੋਊਗਾ ਤਾਂ ਪੂਰਾ ਪਿੰਡ, ਮੈਂ ਕਹਿੰਦਾ ਮੁੱਖ ਮੰਤਰੀ ਨੂੰ ਨਹੀਂ ਦੇਖਦਾ, ਉਹ ਇੱਜ਼ਤਦਾਰ ਬੰਦੇ ਨੂੰ ਦੇਖੂਗਾ ਕਿ ਹਾਂ ਵੀ ਆਪਣਾ ਕੰਮ ਤਾਂ ਇਹ ਕਰਵਾ ਸਕਦਾ।
ਇੱਜ਼ਤਦਾਰ ਬੰਦਾ ਹੋਊਗਾ, ਬਿਲਕੁਲ। ਹੂੰ,
ਠੀਕ ਆ।
ਸਹੀ ਗੱਲ ਆ। ਜਦੋਂ ਪੋਲਿੰਗ ਬੂਥ ਤੇ ਕੋਈ ਪਿੰਡ ਦੇ ਮਲੰਗ ਬੈਠੇ ਹੁੰਦੇ ਨੇ, ਉਹ ਤੁਹਾਨੂੰ ਥੋੜ੍ਹਾ ਕੁਛ ਕਰਨਗੇ। ਥੋੜ੍ਹਾ ਜਿਹਾ ਕਿਤੇ ਨਾ ਕਿਤੇ ਆਹ ਚੀਜ਼ ਬਹੁਤ ਵੱਡਾ ਅਸਰ ਪਾਉਂਦੀ ਹੈ ਵੀ ਹਾਂ ਯਾਰ, ਆਹ ਪਾਰਟੀ ਨੂੰ ਤਾਂ ਆਪਾਂ ਊਂ ਨਾ ਵੋਟ ਪਾ ਦਈਏ, ਇੱਥੇ ਤਾਂ ਆਹ ਬੈਠਾ।
ਹੂੰ, ਬਿਲਕੁਲ ਬਿਲਕੁਲ। ਇੱਥੇ ਹੀ ਵੋਟਾਂ ਦਾ ਬੜਾ ਨੁਕਸਾਨ ਹੁੰਦਾ ਦਲੇਰ।
ਤੇ ਹੂੰ ਹਾਂ, ਤੇ ਚਲੋ ਤੁਹਾਨੂੰ ਇੰਨੀ ਕੁ ਇਨਫੋਰਮੇਸ਼ਨ ਦੇਣੀ ਸੀ, ਤੇ ਜੇ ਕੋਈ
ਪਰ ਇਹ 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 ਵੀਡੀਓ ਮਤਲਬ ਲੀਡਰਾਂ ਨੂੰ ਦੇਖਣੀ ਚਾਹੀਦੀ ਆ, ਠੀਕ ਹੈ।
ਟਿੱਪਣੀ ਹੋਵੇ ਤਾਂ ਜ਼ਰੂਰ ਕਰੋ। ਹਾਂ ਹਾਂ, ਲੀਡਰਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈਗੀ।
ਹਾਂ, ਨਾਰਮਲ।
ਦੋਨੇ ਪਾਸੇ, ਦੋਨੇ ਪਾਸੇ ਤਾਂ ਨਹੀਂ ਕਹਿ ਸਕਦੇ ਪੰਜਾਬ।
ਹੋਰ ਸਹੀ ਗੱਲ ਆ। ਚਲੋ ਚਲੋ ਠੀਕ ਹੈ ਜੀ। ਤੇ ਕੀ ਕਹਿ ਰਹੇ ਸੀ ਦਲੇਰ?
ਹਾਂਜੀ, ਮੈਂ ਤਾਂ ਇਹੀ ਕਹਿਣਾ ਸੀਗਾ ਵੀ ਭਾਈ ਜੇ ਸਾਡੀ ਵੀਡੀਓ ਜਿਹੜੇ ਐਂਡ ਤੱਕ ਦੇਖਣ ਆਏ ਨੇ ਤੇ ਜ਼ਰੂਰ ਉਹ ਕੋਈ ਨਾ ਕੋਈ ਹੈ ਨਾ comment ਆਂ ਦੇ ਵਿੱਚ ਆਪਣੀ ਟਿੱਪਣੀ ਜ਼ਰੂਰ ਦੇਣ, ਭਾਵੇਂ ਕੋਈ ਇਮੋਜੀ ਦੇ ਰੂਪ 'ਚ ਦੇਣ, ਤਾਂ ਜੋ ਸਾਨੂੰ ਵੀ ਪਤਾ ਲੱਗੇ ਵੀ ਹਾਂਜੀ ਤੁਸੀਂ ਐਂਡ ਤੱਕ ਸਾਡੀ ਵੀਡੀਓ ਦੇਖੀ ਹੈ ਤੇ ਸਮਝੀ ਹੈ।
ਬਿਲਕੁਲ।
ਤੇ ਧੰਨਵਾਦ ਤੁਹਾਡਾ ਵੀਡੀਓ ਇੱਥੇ ਤੱਕ ਦੇਖਣ ਲਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।